ਭਾਈ ਬਥੇਰੇ ਵੀਰ ਕਮੈਂਟ ਕਰਦੇ ਆ ਵੀ ਆਪਣੇ ਪਿਆਰ ਵਰਗੀ ਮੌਜ ਨਹੀਂ ਹੈਗੀ। ਭਾਈ ਮੌਜ ਕਿਉਂ ਨਹੀਂ ਹੈਗੀ? ਜੇ ਬੰਦਾ ਇੱਥੇ ਇੱਕ ਨਾਰਮਲ ਕੰਮ ਕਰਦਾ ਨਾ 8 ਘੰਟੇ ਲਾਉਂਦਾ ਜੇ ਜਾਂ 10 ਘੰਟੇ ਇੱਕ ਦਿਨ ਚ ਘੱਟੋ-ਘੱਟ 8-10000 ਰੁਪਇਆ ਪਾਉਂਦਾ ਇੱਕ ਦਿਨ ਦਾ। ਤੇ ਜੇ ਆਪਣੇ ਹਾ ਇੱਥੇ ਸਾਰਾ ਦਿਨ ਖਾਪਦਾ ਬੰਦਾ ਤੇ ਘੱਟੋ-ਘੱਟ 4-500 ਦਿਹਾੜੀ ਆ ਬਸ ਸਾਰੇ ਦਿਨ ਦੀ। ਤੇ ਉਹ ਦਿਹਾੜੀ ਨਾਲ ਕੱਖ ਵੀ ਨਹੀਂ ਬੰਦਦਾ। ਤੇ ਜੇ ਕੋਈ ਨਾਰਮਲ ਜੌਬ ਵੀ ਕਰਦਾ ਪ੍ਰਾਈਵੇਟ ਵੱਧ ਵੱਧ 10000 ਵਾਲੀ ਜਾਂ 15000 ਵਾਲੀ ਮਿਲਦੀ ਹੈਗੀ ਆਪਣੇ ਪੰਜਾਬ 'ਚ ਤੇ ਜਦੋਂ ਉਹ ਮੀਨਾ ਆਉਂਦਾਗਾ ਉਦੋਂ ਬੰਦੇ ਨੇ 10 15000 ਦੇਣ ਵਾਲਾ ਹੋ ਜਾਂਦਾ ਕਿਸੇ ਦਾ ਵੱਜਦਾ ਕੱਖ ਨਹੀਂ ਸਭ ਕੁਝ ਆਪਰਾ ਵਾ ਕੈਨੇਡਾ ਤੇ ਆਪਣੇ ਇੰਡੀਆ ਆ ਲਾ ਲੋ ਤੁਸੀਂ ਜੇ ਸਵੇਰੇ ਜਾਂਦਾ 7-8 ਵਜੇ ਸ਼ਾਮ ਨੂੰ ਆਉਂਦਾ 7-8 ਵਜੇ ਤਾਂ 400 ਜਾਂ 500 ਦਿਹਾੜੀ ਆ ਤੇ ਇੱਕ ਦਿਨ ਦੀ ਦਿਹਾੜੀ ਨਾਲ ਕੁਝ ਵੀ ਨਹੀਂ ਆਉਂਦਾ ਤੇ ਇੱਥੇ ਜੇ ਬੰਦਾ ਇੱਕ ਦਿਨ ਕੰਮ ਕਰ ਲੇ ਤਾਂ 8-10000 ਰੁਪਏ ਬਣਾਉਂਦਾ ਤੇ ਉਹਦੇ ਨਾਲ ਤਾਂ سارے ਟੱਬਰ ਦੇ ਕੱਪੜੇ ਆ ਜਾਂਦੇ ਆਗੇ ਬਾਕੀ ਤੁਸੀਂ ਆ ਲਾ ਲਓ ਵੀ ਇੰਡੀਆ 'ਚ ਜੇ ਆਪਾਂ ਪ੍ਰਾਈਵੇਟ ਜੌਬ ਕਰਦੇ ਆ ਵੱਧ ਤੋਂ ਵੱਧ 15000 ਵਾਲੀ ਹੁੰਦੀ ਆ 20000 ਵਾਲੀ ਹੋਊਗੀ ਤੇ ਜਾਂ ਗਵਰਨਮੈਂਟ ਜੌਬ ਲਾ ਲਓ ਉਹਦੇ 50000 ਜਾਂ 60000 ਇੱਥੇ ਜੇ ਬੰਦਾ ਮਹੀਨੇ 'ਚ 30 ਦਿਨ ਕੰਮ ਕਰਦਾ ਹਨਾ ਫੁੱਲ ਟਾਈਮ ਤੇ ਹੋਵੇ ਤੇ ਘੱਟੋ ਘੱਟ 2 ਲੱਖ ਰੁਪਇਆ ਬਣਾਉਂਦਾ ਤੇ ਉਹ ਚੋਂ ਖਰਚਾ ਖੁਰਚਾ ਕੱਢ ਕੇ 1.5 ਲੱਖ ਰੁਪਇਆ ਤਾਂ ਬਚਾਉਂਦੀ ਬਚਾਉਂਦਾ 1.5 ਲੱਖ ਤੋਂ ਵੀ ਵਿੱਚ ਬਥੇਰੇ ਵੱਧ ਬਚਾਉਂਦੇ ਆ 1.5 ਲੱਖ ਤਾਂ ਮੂੰਹ ਬੁੱਲੀ ਗੱਲ ਆ ਹਰ ਇੱਕ ਸਹੂਲਤ ਆ ਬਾਈ ਇੱਥੇ ਫੇਰ ਆਪਣੇ ਵਾਲੇ ਸਰਕਾਰ ਵਾਲਾ ਕੰਮ ਨਹੀਂ ਹੈਗਾ ਨਾ ਵੀ ਕੱਲੇ ਵਾਦੇ ਕਰੀ ਜਾਣੀਆਂ ਤਾਂ ਇਹ ਪੂਰੇ ਕਰਦੀਆਂ ਨਹੀਂ ਹੈਗੀਆਂ ਇਹ ਬਾਈ ਵਾਦੇ ਬਾਅਦ ਚ ਕਰਦੀਆਂ ਪਹਿਲਾਂ ਪੂਰੇ ਕਰ ਦਿੰਦੀ ਹੈ ਹਰ ਜੇ ਸਰਕਾਰਾਂ ਇੱਥੋਂ ਦੀਆਂ ਆਪਣੇ ਦੇਸ਼ ਨਾਲ ਹੋਇਆ ਰਹੇ ਦੇਸ਼ 100 ਸਾਲ ਲੱਗੇ ਆ ਕਾਸੇ ਚ ਹੀ ਦੇਖ ਲਓ ਤੁਸੀਂ ਕਾਸੇ ਰੂਲਾ ਚਲਾ ਲਓ ਸਫਾਈ ਚਲਾ ਲਓ ਕਾਸੇ ਜੀ ਚਲਾ ਲਓ